ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ। ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਧੀਆਂ ਪੁੱਤਾਂ ਨੂੰ ਵਧੀਆ ਆਪਾਂ ਐਜੂਕੇਸ਼ਨ ਦੇ ਦਈਏ, ਕਿਸੇ ਨਾ ਕਿਸੇ ਰਸਤੇ ਪਾ ਦਈਏ। ਸੋ ਮੁੱਖ ਮੰਤਰੀ ਸਾਹਿਬ ਵੀ ਆਪਦੀ ਮਿਹਨਤ ਕਰ ਰਹੇ ਨੇ, ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਤੁਹਾਡੇ ਸਾਰਿਆਂ ਦੀ ਤਰੱਕੀ ਹੋਊਗੀ, ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ। ਤੁਹਾਡੇ ਨਾਲ ਹੀ ਪੰਜਾਬ ਹੈ। ਜੇ ਪੰਜਾਬ ਦੇ ਬੱਚੇ ਪੜ੍ਹਨਗੇ, ਲਿਖਣਗੇ, ਵਧੀਆ ਨੌਕਰੀਆਂ ਤੇ ਲੱਗਣਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ, ਪੰਜਾਬ ਉਹੀ ਖੁਸ਼ਹਾਲ ਪੰਜਾਬ ਬਣੂਗਾ। ਬਹੁਤ ਨੇਕ ਉਪਰਾਲਾ ਹੈ, ਬਹੁਤ ਵਿਲੱਖਣ ਸੋਚ ਹੈ ਕਿ ਆਪਾਂ ਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਆ। ਪੁੱਤਾਂ ਦੀ ਲੋਹੜੀ ਤਾਂ ਹਰੇਕ ਆਪਦੇ ਆਪਦੇ ਘਰ ਕਰਦਾ, ਸਾਰਿਆਂ ਨੂੰ ਚਾਅ ਹੁੰਦਾ ਵੀ ਸਾਡੇ ਘਰ ਬੱਚਾ ਪੈਦਾ ਹੋਇਆ, ਅਸੀਂ ਲੋਹੜੀ ਦਾ ਚਾਅ ਕਰਾਂਗੇ, ਲੋਹੜੀ ਮਨਾਵਾਂਗੇ। ਪਰ ਕਿਸੇ ਹੋਰ ਬਾਰੇ ਸੋਚਣਾ ਬਹੁਤ ਔਖਾ ਹੈ। ਹਰੇਕ ਬੰਦੇ ਦੀ ਸੋਚ ਇਹੋ ਜਿਹੀ ਹੁੰਦੀ ਨਹੀਂ, ਵਿਰਲਾ ਹੀ ਕੋਈ ਬੰਦਾ ਹੁੰਦਾ ਜੋ ਇਹੋ ਜਿਹੀ ਸੋਚ ਰੱਖਦਾ। ਸੋ ਅਸੀਂ ਧੰਨਵਾਦ ਕਰਦੇ ਹਾਂ ਪਿੰਦੂ ਵੀਰ ਜੀ ਦਾ, ਤੇ ਮੈਂ ਸਾਰੀ ਸਾਧ ਸੰਗਤ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਬਹੁਤ ਚਾਵਾਂ ਨਾਲ ਪਹੁੰਚੇ ਹੋ ਤੁਸੀਂ। ਧੀਆਂ ਦੀਆਂ ਮਾਵਾਂ ਵੀ ਨੇ ਮੇਰੇ ਵਰਗੀਆਂ, ਜਿਹੜੀਆਂ ਨੱਚ ਰਹੀਆਂ ਸੀਗੀਆਂ, ਆਪਦਾ ਪੂਰਾ ਇੰਜੋਏ ਕਰ ਰਹੀਆਂ ਸੀਗੀਆਂ। ਸੋ ਅੱਜ ਕੱਲ੍ਹ ਧੀਆਂ ਪੁੱਤਾਂ ਵਾਲਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਗਿਆ। ਮੈਨੂੰ ਲੱਗਦਾ ਧੀਆਂ ਦੇ ਹੋਣ ਦਾ ਜ਼ਿਆਦਾ ਚਾਅ ਚੜ੍ਹਦਾ, ਕਿਉਂਕਿ ਪਤਾ ਹੁੰਦਾ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜ਼ਿਲ 'ਤੇ ਪਹੁੰਚ ਜਾਣਾ, ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ, ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ, ਉਹਨੂੰ ਦੁਨੀਆਂਦਾਰੀ ਦੀ ਸਮਝ ਆ ਜੇ, ਬੱਚੇ ਨੇ ਆਪਦੀ ਮੰਜ਼ਿਲ ਆਪ ਹੀ ਲੱਭ ਲੈਣੀ ਹੈ। ਕੋਈ ਮਨ 'ਤੇ ਜਾਂ ਆਪਣੇ ਆਪ 'ਤੇ ਬੋਝ ਨਾ ਲਿਆ ਕਰੋ ਇਸ ਗੱਲ ਦਾ। ਛੋਟੀ ਜਿਹੀ ਜ਼ਿੰਦਗੀ ਹੈ, ਮੈਨੂੰ ਲੱਗਦਾ ਇੰਜੋਏ ਕਰ ਲੈਣੀ ਚਾਹੀਦੀ ਹੈ। ਆਪਣੀ ਗੁਰਬਾਣੀ 'ਚ ਵੀ ਆਉਂਦਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਉਸ ਮਾਲਕ ਦੀ ਦੇਣ ਹੈ, ਬਹੁਤ ਕੀਮਤੀ ਬੱਚੇ ਨੇ, ਹਰੇਕ ਬੱਚਾ ਬਹੁਤ ਕੀਮਤੀ ਹੈ, ਉਹਨੂੰ ਬਹੁਤ ਸੰਭਾਲ ਕੇ ਰੱਖਿਆ ਕਰੋ, ਉਹਨੂੰ ਚੰਗੀਆਂ ਚੀਜ਼ਾਂ ਸਿਖਾਓ, ਦੁਨੀਆਂਦਾਰੀ 'ਚ ਵਿਚਰਨਾ ਸਿਖਾਓ। ਮੈਨੂੰ ਲੱਗਦਾ ਅੱਜ ਕੱਲ੍ਹ ਦੇ ਬੱਚੇ ਇੰਨੇ ਕੁ ਟੈਲੈਂਟਡ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ। ਸਹੀ ਪਰਵਰਿਸ਼ ਕਰ ਦਿਉ, ਉਹ ਆਪ ਹੀ ਕਿਸੇ ਨਾ ਕਿਸੇ ਰਸਤੇ 'ਤੇ ਪੈ ਜਾਣਗੇ। ਅਤੇ ਅੱਜ ਕੱਲ੍ਹ ਦੀਆਂ ਮਾਵਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਿਡ ਨੇ। ਤੁਹਾਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕੀ ਕੀ ਕਰਨਾ, ਸਾਰੀਆਂ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜ੍ਹੇ ਲਿਖੇ ਹੋ ਤੁਸੀਂ।
ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ। ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਧੀਆਂ ਪੁੱਤਾਂ ਨੂੰ ਵਧੀਆ ਆਪਾਂ ਐਜੂਕੇਸ਼ਨ ਦੇ ਦਈਏ, ਕਿਸੇ ਨਾ ਕਿਸੇ ਰਸਤੇ ਪਾ ਦਈਏ। ਸੋ ਮੁੱਖ ਮੰਤਰੀ ਸਾਹਿਬ ਵੀ ਆਪਦੀ ਮਿਹਨਤ ਕਰ ਰਹੇ ਨੇ, ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਤੁਹਾਡੇ ਸਾਰਿਆਂ ਦੀ ਤਰੱਕੀ ਹੋਊਗੀ, ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ। ਤੁਹਾਡੇ ਨਾਲ ਹੀ ਪੰਜਾਬ ਹੈ। ਜੇ ਪੰਜਾਬ ਦੇ ਬੱਚੇ ਪੜ੍ਹਨਗੇ, ਲਿਖਣਗੇ, ਵਧੀਆ ਨੌਕਰੀਆਂ ਤੇ ਲੱਗਣਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ, ਪੰਜਾਬ ਉਹੀ ਖੁਸ਼ਹਾਲ ਪੰਜਾਬ ਬਣੂਗਾ। ਇਹ ਲੋਹੜੀਆਂ ਦੇ ਮੇਲੇ ਆਪਾਂ ਦੇਖਿਆ ਕਿ ਭੁੱਲ ਹੀ ਗਏ ਸੀਗੇ ਲੋਕ ਲੋਹੜੀਆਂ ਵੀ ਮਨਾਉਣੋਂ। ਇੰਨਾ ਟ੍ਰੈਂਡ ਚੱਲ ਗਿਆ ਸੀਗਾ ਕਿ ਆਪਾਂ ਬਾਹਰ ਭੇਜ ਦਈਏ ਬੱਚਿਆਂ ਨੂੰ ਜਿਵੇਂ ਤਿਵੇਂ ਜ਼ੋਰ ਲਾ ਕੇ, ਉੱਥੇ ਜਾ ਕੇ ਆਪਦਾ ਸੈੱਟ ਹੋ ਜਾਣ। ਬਹੁਤ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਹ ਤਿਉਹਾਰ ਜਿਹੜੇ ਨੇ ਆਪਣੀਆਂ ਪੁਰਾਤਨ, ਇਹ ਦੁਬਾਰਾ ਹੋਂਦ 'ਚ ਆਏ ਨੇ, ਲੋਕ ਆਪਦੇ ਮਨਾ ਰਹੇ ਨੇ ਲੋਹੜੀਆਂ ਨੂੰ ਚਾਵਾਂ ਨਾਲ, ਤੀਆਂ ਨੂੰ ਬਹੁਤ ਚਾਵਾਂ ਨਾਲ ਅੱਜ ਕੱਲ੍ਹ ਲੋਕ ਮਨਾ ਰਹੇ ਨੇ। ਸੋ ਸਰਕਾਰ ਉਪਰਾਲੇ ਕਰ ਰਹੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ ਦੋ ਹਜ਼ਾਰ ਬਾਈ 'ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ, ਉਵੇਂ ਹੀ ਪਿਆਰ ਕਰਦੇ ਰਹੋ। ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਆਉਣ ਦਿੰਦੇ। ਜਿੰਨੇ ਜੋਗੇ ਹੈਗੇ ਆ ਤੁਹਾਡੇ ਵਿੱਚ ਹਾਜ਼ਰ ਰਹਾਂਗੇ, ਤੁਹਾਡੇ ਵਿੱਚ ਵਿਚਰਦੇ ਰਹਾਂਗੇ। ਮੈਂ ਸਿਆਸੀ ਪ੍ਰੋਗਰਾਮਾਂ ਦੇ ਨਾਲ ਕਿਤੇ ਜਾਵਾਂ ਨਾ ਜਾਵਾਂ, ਜਿੱਥੇ ਧੀਆਂ ਦੀ ਗੱਲ ਹੋਵੇ, ਜਿੱਥੇ ਸਮਾਜ ਦੀ ਗੱਲ ਹੋਵੇ, ਮੈਥੋਂ ਨਾ ਨਹੀਂ ਕੀਤੀ ਜਾਂਦੀ। ਮੇਰਾ ਦਿਲ ਕਰਦਾ ਕਿ ਆਪਦੇ ਲੋਕਾਂ ਨੂੰ ਮਿਲ ਕੇ ਆਵਾਂ। ਕੋਈ ਤੁਹਾਡੇ ਤੋਂ ਗੱਲ ਸਿੱਖਣ ਨੂੰ ਮਿਲਦੀ ਹੈ, ਕੋਈ ਅਸੀਂ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ, ਵਧੀਆ ਲੱਗਦਾ। ਜਿਵੇਂ ਮੈਡਮ ਨੇ ਵੀ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਪੰਜਾਬ 'ਚ ਸਭ ਤੋਂ ਜ਼ਿਆਦਾ ਐਸਐਸਪੀ ਕੁੜੀਆਂ ਤੇ ਡੀਸੀ ਕੁੜੀਆਂ ਲੱਗੀਆਂ ਹੋਈਆਂ ਨੇ। ਕੁੜੀਆਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹੈਗੀਆਂ। ਤੁਸੀਂ ਮੌਕਾ ਤਾਂ ਦਿਓ ਇੱਕ। ਜੇ ਆਪਾਂ ਗੱਲ ਕਰ ਲਈਏ, ਪੁਲਿਸ 'ਚ ਭਰਤੀ ਹੁੰਦੇ ਨੇ ਬੱਚੇ, ਉਹਦੇ 'ਚ ਵੀ ਕੁੜੀਆਂ ਸਭ ਤੋਂ ਅੱਗੇ ਨਿਕਲ ਜਾਂਦੀਆਂ। ਜਦੋਂ ਰਿਜ਼ਲਟ ਆਉਂਦੇ ਨੇ ਦਸਵੀਂ ਬਾਰ੍ਹਵੀਂ ਦੇ, ਜੇ ਤੁਸੀਂ ਅਖਬਾਰ ਖੋਲ੍ਹੋਗੇ, ਮੈਨੂੰ ਲੱਗਦਾ ਨੱਬੇ ਪਰਸੈਂਟ ਕੁੜੀਆਂ ਪਹਿਲੇ ਨੰਬਰ ਤੇ ਆਈਆਂ ਹੁੰਦੀਆਂ। ਸੋ ਇਹ ਗੱਲਾਂ ਤਾਂ ਮੈਨੂੰ ਲੱਗਦਾ ਹੁਣ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਕਿ ਕੁੜੀਆਂ ਬਹੁਤ ਤਰੱਕੀਆਂ ਕਰ ਸਕਦੀਆਂ ਨੇ, ਬਰਾਬਰ ਦੇ ਬੱਚੇ ਨੇ, ਸਾਰੇ ਬਰਾਬਰ ਦੇ ਨੇ। ਆਪਾਂ ਨੂੰ ਚਾਹੀਦਾ ਇਹੀ ਹਾਸੇ ਖੇਡੇ, ਇਹੀ ਮਾਹੌਲ ਹੈ ਜਿਹੜਾ ਇਹ ਆਪਾਂ ਬੱਚਿਆਂ ਨੂੰ ਦਈਏ ਤੇ ਬੱਚੇ ਅੱਗੇ ਵਧਣ, ਤਰੱਕੀਆਂ ਕਰਨ। ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਉਣ ਤੇ ਮੈਂ ਬਹੁਤ ਤਹਿ ਦਿਲੋਂ ਸ਼ੁਕਰਾਨਾ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਤੁਸੀਂ ਸਮਾਂ ਕੱਢਿਆ, ਇੰਨੀ ਠੰਡ 'ਚ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।